ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਕਮੇਟੀ ਦੀ ਅਗਵਾਈ ਹੇਠ ਸ਼੍ਰੋਮਣੀ akali dal ਦੀ ਮੁੜ ਸੁਰਜੀਤੀ ਦੇ ਲਈ ਚਲਾਈ ਜਾ ਰਹੀ ਭਰਤੀ ਮੁਹਿੰਮ ਦੇ ਤਹਿਤ ਜ਼ਿਲ੍ਹਾ ਪਟਿਆਲਾ ਵਿਖੇ ਸਵੇਰੇ 10 ਵਜੇ ਸਮਰਾਟ ਪੈਲੇਸ ਸਮਾਣਾ ਵਿਖੇ ਪੰਥਕ ਇਕੱਤਰਤਾ ਸੱਦੀ ਗਈ ਸੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਗਾਈ ਗਈ ਇਸ ਜ਼ਿੰਮੇਵਾਰੀ ਨੂੰ ਪੂਰਾ ਕਰਨ ਦੇ ਲਈ ਸਮੂਹ ਪੰਥਕ ਜਥੇਬੰਦੀਆਂ, ਗੁਰਦੁਆਰਾ ਪੰਥਕ ਕਮੇਟੀਆਂ ਅਤੇ ਵਰਕਰ ਸਾਹਿਬਾਨਾਂ ਨੂੰ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਚੇਚੇ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਇਸ ਮੌਕੇ ਭਰਤੀ ਨੂੰ ਲੈ ਕੇ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਸੁਰਜੀਤ ਸਿੰਘ ਰੱਖੜਾ ਨੇ ਕਿਹਾ ਕਿ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਜਿੰਨੀ ਤਿਆਰੀ ਕੀਤੀ ਗਈ ਸੀ ਉਹ ਵੀ ਘੱਟ ਪੈ ਗਈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। sukhbir singh badal, Harjinder Singh Dhami ਸਣੇ ਸੁਣੋ ਜੋ ਇਸ ਦੇ ਵਿੱਚ ਸੁਰਜੀਤ ਸਿੰਘ ਰੱਖੜਾ ਨੇ ਉਹਨਾਂ ਦੇ ਵੱਲੋਂ ਕਿਸ ਉੱਤੇ ਨਿਸ਼ਾਨਾ ਸਾਧਿਆ ਗਿਆ, ਸ਼ਬਦੀ ਜੋ ਹੈ ਵਾਰ ਕੀਤਾ ਗਿਆ ਤੇ ਹੋਰ ਕੀ ਕੁਝ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਸੁਰਜੀਤ ਸਿੰਘ ਰੱਖੜਾ ਦੇ ਵੱਲੋਂ ਕਿਹਾ ਗਿਆ ਹੈ।
ਦੇਖੋ, ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਮਿਹਰ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹ ਭਰਤੀ ਕਰ ਰਹੀ ਹੈ। ਆ ਤੁਸੀਂ ਦੇਖ ਰਹੇ ਹੋ, ਬਾਹਰ ਕਿਤੇ ਕੋਈ ਬੰਦੇ ਸਾਂਭ ਨਹੀਂ ਹੁੰਦੇ। ਮੈਂ ਆਪਣੀ ਜਾਨ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਕੁਰਸੀਆਂ ਲਾਈਆਂ ਸੀ, ਬਹੁਤ ਵੱਡਾ ਇੰਤਜ਼ਾਮ ਕੀਤਾ ਸੀ, ਪਰ ਸਾਰੇ ਇੰਤਜ਼ਾਮ ਛੋਟੇ ਪੈ ਗਏ। ਇੱਥੋਂ ਪਤਾ ਲੱਗਦਾ ਹੈ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਇਹ ਗੁਰੂ ਦੀ ਕਿਰਪਾ ਹੈ। ਜਿਹੜੇ ਬੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ, ਉਹ ਕਦੇ ਬਚਿਆ ਨਹੀਂ। ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਚੱਲੇ ਹਾਂ। ਅੱਜ ਲੋਕ ਸੰਗਤ ਸਾਡੇ ਨਾਲ ਹੈ, ਆਪ ਮੁਹਾਰੇ ਲੋਕ ਆ ਰਹੇ ਨੇ। ਤੇ ਮੈਂ ਤਾਂ ਸਾਰਿਆਂ ਤੋਂ ਮਾਫੀ ਮੰਗਦਾ ਇਸ ਗੱਲ ਦੀ ਕਿ ਮੈਂ ਓਨੇ ਪ੍ਰਬੰਧ ਨਹੀਂ ਕਰ ਸਕਿਆ ਜਿੰਨੇ ਲੋਕ ਅੱਜ ਆਏ ਨੇ। ਸੋ ਉਸ ਗੱਲ ਦੀ ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਪਰ ਮੇਰੀ ਸੋਚ ਤੋਂ ਕਈ ਗੁਣਾ ਵੱਧ ਲੋਕ ਆਏ ਨੇ।
ਸਰ, ਕੜੱਤਣ ਜਿਹੜੀ ਪੈਦਾ ਹੋਈ ਹੈ, ਲੋਕ ਸਭਾ ਚੋਣਾਂ ਤੋਂ ਬਾਅਦ ਹੀ ਹੋਈ ਹੈ। ਵਿਧਾਨ ਸਭਾ ਚੋਣਾਂ ਇਕੱਠੀਆਂ ਲੜੀ ਗਈਆਂ। ਐਦਾਂ ਦੇ ਕੀ ਕਾਰਨ ਬਣੇ ਰੱਖੜਾ ਸਾਹਿਬ ਵੀ akali dal ਜਿਹੜਾ ਹੈਗਾ ਦੋ ਧਿਰਾਂ 'ਚ ਵੰਡਿਆ ਗਿਆ?
ਦੇਖੋ, ਉਹਦਾ ਬਹੁਤ ਵੱਡਾ ਕਾਰਨ ਹੈ। ਅਸੀਂ 4-5 ਸਾਲ ਮਿੰਨਤਾਂ ਕਰਦੇ ਰਹੇ ਕਿ ਸਾਨੂੰ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ ਹੈ।
ਭਾਈ ਸ਼ਾਂਤ ਹੋ ਜਾਓ।
ਨਹੀਂ ਮੰਨੇ। ਅਸੀਂ ਕਹਿਣ ਲੱਗੇ ਵੀ ਟੈਂਪਰੇਰੀ ਛੱਡ ਦੇ ਤੂੰ, 6 ਮਹੀਨੇ ਖਾਤਰ ਛੱਡ ਦੇ, ਸਾਲ ਖਾਤਰ ਛੱਡ ਦੇ, ਪੰਜ ਮੈਂਬਰੀ ਕਮੇਟੀ ਬਣਾ ਦੇ, ਇੱਕ ਮੈਂਬਰ ਬਣਾ ਦੇ, ਜਿਹੜਾ ਮਰਜ਼ੀ ਕਰ ਦੇ, ਪਰ ਨਹੀਂ, ਪ੍ਰਧਾਨ ਤਾਂ ਰਹੂੰਗਾ ਤਾਂ ਮੈਂ ਹੀ ਰਹੂੰਗਾ, ਚਾਹੇ ਮੈਂ ਇਕੱਲਾ ਰਹਿ ਜਾਂ। ਇਹ ਤਾਂ ਅਣਸਰਦੇ ਨੂੰ ਕੋਈ ਬੰਦਾ ਆਪਣੇ ਪਰਿਵਾਰ ਨੂੰ ਛੱਡ ਕੇ, ਬਹੁਤ ਔਖਾ ਹੁੰਦਾ ਪਰਿਵਾਰ ਛੱਡਣਾ, ਆਪਣੇ ਘਰ ਚੋਂ ਅੱਡ ਹੋਣਾ, ਪਾਰਟੀ ਛੱਡਣੀ।
ਰੱਖੜਾ ਸਾਹਿਬ, ਗੱਲ ਘੁੰਮ ਘੁਮਾ ਕੇ ਅਕਾਲ ਤਖਤ ਤੇ ਆ ਜਾਂਦੀ ਹੈ। ਗੱਲ ਅਕਾਲ ਤਖਤ ਤੇ ਆ ਜਾਂਦੀ ਹੈ। ਅਕਾਲ ਤਖਤ ਸਿਰਮੌਰ ਸੰਸਥਾ ਹੈ, ਫਿਰ ਅਕਾਲ ਤਖਤ ਦੇ ਵਕਾਰ ਨੂੰ ਖੋਰਾ ਕੌਣ ਲਾ ਰਿਹਾ?
ਸਾਰੇ ਤੁਸੀਂ ਨਹੀਂ ਦੇਖ ਰਹੇ, ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਭਾ ਨੇ ਫੈਸਲਾ ਕੀਤਾ 2 ਦਸੰਬਰ ਨੂੰ, ਕਿ 7 ਮੈਂਬਰੀ ਕਮੇਟੀ ਬਣਾਉਣੀ ਆ, 7 ਮੈਂਬਰੀ ਕਮੇਟੀ ਬਣਾ ਕੇ ਉਹ ਭਰਤੀ ਕਰੂਗੀ, ਆਧਾਰ ਕਾਰਡ ਦੇ ਨਾਲ ਕਾਪੀ ਭਰਤੀ ਹੋਊਗੀ। ਉਹ ਤੋਂ ਬਾਅਦ ਨਵੀਂ ਜਿਹੜੀ ਲੀਡਰਸ਼ਿਪ ਹੈ ਉਹ ਮੂਹਰੇ ਆਊਗੀ।
ਫਿਰ Dhami ਤੇ ਬਡੂੰਗਰ ਕਿਉਂ ਭੱਜੇ ਜੀ? ਦਬਾਅ ਸੀ ਕੋਈ, ਪ੍ਰੈਸ਼ਰ ਸੀ?
ਕਿਉਂਕਿ ਦਬਾਅ ਸੀ, ਬਹੁਤ ਬੜਾ ਦਬਾਅ ਸੀ ਉਹਨਾਂ ਤੇ। ਇਹਨਾਂ ਨੂੰ ਇਹ ਸੀ ਕਿ ਇਹ ਛੱਡ ਜਾਣਗੇ, ਸੀਨੀਅਰ ਮੈਂਬਰ ਨੇ, ਬਾਕੀ ਪੰਜ ਮੰਗੇ ਖਿੰਡ ਜਾਣਗੇ। ਪਰ ਮੈਂ ਧੰਨਵਾਦ ਕਰਦਾ ਪੰਜ ਮੈਂਬਰੀ ਕਮੇਟੀ ਦਾ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਰਹੇ। ਉਹਨਾਂ ਨੇ ਕਿਹਾ ਵੀ ਜੋ ਸਾਨੂੰ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰੂਗਾ, ਅਸੀਂ ਇਨ ਬਿਨ ਲਾਗੂ ਕਰਾਂਗੇ।
ਰਖੜਾ ਸਾਹਿਬ, ਨਾਲ ਦੀ ਨਾਲ ਇਹ ਵੀ ਦੱਸ ਦਿਓ
ਹਰਜਿੰਦਰ ਸਿੰਘ Dhami ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਕਿ ਉਹਨਾਂ ਨੇ ਕਿਹਾ ਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹਨਾਂ ਨੇ ਜਿਹੜੀ ਆ ਆਪਣਾ ਲੋਕਾਂ ਤੋਂ ਵੀ ਐਡਵਾਈਸ ਮੰਗੀ ਹੈਗੀ ਕਿ ਪੰਥ ਨੂੰ ਕਿਵੇਂ ਚਲਾਉਣਾ, ਕਿਸ ਤਰ੍ਹਾਂ ਦੇਖਦੇ ਹੋ ਹਰਜਿੰਦਰ ਸਿੰਘ Dhami ਦੇ ਇਸ ਤੇ?
ਉਹ ਵੀ ਇੱਕ ਕੱਲਾ ਕੱਲਾ ਬੰਦਾ
ਅੱਜ ਉਹ ਗੱਲ ਕਰ ਰਹੇ ਨੇ, ਅੱਜ ਉਹ ਪਹਿਲਾਂ ਛੱਡ ਕੇ ਕਿਉਂ ਗਏ ਸੀ? ਕਿਹੜੇ ਪ੍ਰੈਸ਼ਰ ਥੱਲੇ ਕੱਢ ਕੇ ਜੀ? ਜਿਹੜੇ ਗਿਆਨੀ ਹਰਪ੍ਰੀਤ ਜੀ ਜਦੋਂ ਹਟਾਏ ਨੇ, ਕੀ ਉਹਨਾਂ ਦਾ ਬਣਦਾ ਸੀ ਹਟਾਉਣਾ? ਉਹ ਕਰ ਕਰਾ ਕੇ ਫਿਰ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ, ਕਿੰਨੇ ਲੋਕ ਗਏ, ਉਦੋਂ ਤਾਂ ਉਹ ਆਏ ਨਹੀਂ। ਜਦੋਂ ਇਹ ਬਜਟ ਪੇਸ਼ ਕਰਨਾ ਸੀ, ਕੱਲਾ ਸੁਖਬੀਰ ਵਗ ਗਿਆ, ਉੱਥੋਂ ਦੇ ਨਾਲ ਆ ਗਏ। ਇੱਥੋਂ ਪਤਾ ਲੱਗਦਾ ਕਿ ਉਹਨਾਂ ਦੀ ਟੈਨਸ਼ਨ ਬਹੁਤੀ ਠੀਕ ਨਹੀਂ ਸੀ।
ਕਿੱਦਾਂ ਵੇਖ ਰਹੇ ਹੋ ਇਜਲਾਸ ਜਿਹੜਾ ਹੋਇਆ, ਕਿੱਦਾਂ ਦੇਖ ਰਹੇ ਹੋ?
ਰਖੜਾ ਸਾਹਿਬ, ਤੁਹਾਡੀ ਜਿਹੜੀ ਭਰਤੀ ਹੈ, ਇੱਕ ਮਿੰਟ, ਤੁਹਾਡੀ ਜਿਹੜੀ ਭਰਤੀ ਹੈ ਉਹ ਨਵਾਂ Akali Dal ਬਣਾਏਗੀ, ਤੁਸੀਂ ਆਪਣਾ ਪ੍ਰਧਾਨ ਚੁਣੋਗੇ ਜਾਂ ਫਿਰ ਇਕੱਠੀ ਕੀਤੀ ਜਾਊਗੀ ਦੋਨਾਂ ਦੀ ਭਰਤੀ?
ਰਖੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਵਿਦੇਸ਼ ਦਾ ਦੌਰਾ ਕਰ ਰਹੇ ਨੇ।
ਨਾ ਇਕੱਠੀ ਹੋਣੀ ਹੈ, ਨਾ ਕੁਝ ਹੋਰ ਹੋਣਾ ਹੈ। ਅਸੀਂ ਉਹਨਾਂ ਨਾਲ ਤਾਂ ਰਲ ਹੀ ਨਹੀਂ ਸਕਦੇ, ਉਹਨਾਂ ਨਾਲ ਤਾਂ ਅਸੀਂ ਰਲ ਹੀ ਨਹੀਂ ਸਕਦੇ।
ਜੀ।
ਤੇ ਉਹ ਵਿੱਚ ਵਿੱਚ ਬਿਆਨਬਾਜ਼ੀ ਵੀ ਕਰਦੇ ਨੇ ਜੀ bjp ਦੀ
ਤੇ ਅਸੀਂ
ਸਵਾਲ ਤਾਂ ਆ ਲੈਣ ਦਿਓ ਭਾਜੀ, ਇਹ
ਬੀਟੀਐਮ।
ਮੈਂ ਕਹਿੰਦਾ ਸਾਰੇ ਸਾਰੇ ਪੰਜਾਬੀ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ।
ਕਿਉਂ ਕਰਦੇ ਹੋ?
ਸੁਖਬੀਰ ਨਾਲ ਕੋਈ ਇਕੱਠਾ ਨਹੀਂ ਹੋਊਗਾ, ਕਿਉਂਕਿ ਉਹਨੇ ਐਡੀਆਂ ਐਡੀਆਂ ਗਲਤੀਆਂ ਕੀਤੀਆਂ, ਐਡੇ ਬਲੰਡਰ ਕੀਤੇ ਨੇ, ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ। ਹੋਰ ਸਾਰਾ ਪੰਥ ਇਕੱਠਾ ਹੋ ਸਕਦਾ, ਪਰ ਉਹਦੇ ਨਾਲ ਕਿਸੇ ਨੇ ਇਕੱਠਾ ਨਹੀਂ ਹੋਣਾ।
ਰਖੜਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਦੀ ਵਿਦੇਸ਼ ਦੇ ਵਿੱਚ ਗਏ ਪਏ ਨੇ, ਉਹਨਾਂ ਦੌਰਾ ਚੱਲ ਰਿਹਾ, ਸੰਗਤਾਂ ਉੱਥੇ ਇਕੱਠੀਆਂ ਹੋ ਰਹੀਆਂ ਨੇ। ਉਹਨਾਂ ਨੇ ਵੀ ਕਹਿਤਾ, ਕਹਿੰਦੇ ਇੱਕ ਵੱਡਾ ਪ੍ਰੋਗਰਾਮ ਵਿਦੇਸ਼ਾਂ ਦੀ ਧਰਤੀ ਤੋਂ ਉਲੀਕਿਆ ਜਾਊਗਾ ਵੀ ਸੁਧਾਰ ਲੈਣ ਵਾਲੇ ਜੇ ਉੱਥੇ ਜਾਣਗੇ ਤਾਂ ਉਹਨਾਂ ਨੂੰ ਲੱਗਦਾ ਹੁਣ ਵਿਦੇਸ਼ਾਂ ਵਾਲੇ ਵੀ ਜੁੜਨੇ ਸ਼ੁਰੂ ਹੋ ਗਏ ਨੇ।
ਵਿਦੇਸ਼ਾਂ ਤੋਂ ਹੀ ਟੈਲੀਫੋਨ ਆ ਰਹੇ ਨੇ ਸਾਨੂੰ, ਵਿਦੇਸ਼ਾਂ ਤੋਂ ਸਾਰਾ। ਅੱਜ ਜਿਹੜਾ ਪੰਜਾਬ ਹੈ ਬਹੁਤਾ ਬਾਹਰ ਵੱਸਦਾ ਹੈ। NRI Punjab ਦੇ ਵਿੱਚ ਉਹਨਾਂ ਦਾ ਤੇ ਹੈ, ਲੱਗੇ ਹੋਏ ਨੇ ਨਾਲ ਸਾਡੇ। ਉਹ ਸਾਰੇ ਚਾਹੁੰਦੇ ਨੇ ਕਿ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਨ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਬਾਗੀ ਨਹੀਂ ਹੋ ਸਕਦਾ। ਪਰ ਇਹਨਾਂ ਨੇ ਜੋ ਜ਼ਿਆਦਤੀ ਕੀਤੀ, ਜੋ ਆਪ ਭੁਗਤ ਰਹੇ ਨੇ, ਸਾਡੇ ਕਹਿਣ ਦੀ ਲੋੜ ਨਹੀਂ, ਨਾ ਕੋਈ ਕਰ ਸਕਦਾ। ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਈ ਮੱਥਾ ਨਹੀਂ ਲਾ ਸਕਦਾ। ਜਿਹਨੇ ਮੱਥਾ ਲਾਇਆ ਉਹ ਕਦੇ ਬਚਿਆ ਨਹੀਂ ਹੈ। ਸੋ ਤੁਸੀਂ ਦੇਖੋਗੇ ਗੁਰੂ ਮਹਾਰਾਜ ਦੀ ਕਿਰਪਾ, ਤੁਸੀਂ ਦੇਖ ਹੀ ਰਹੇ ਹੋ ਆਪਾਂ ਕਿੰਨੀਆਂ ਰੈਲੀਆਂ ਕੀਤੀਆਂ, ਕਿੰਨਾ ਕੁਝ ਕੀਤਾ, ਪਰ ਜਿਹੜਾ ਅੱਜ ਉਤਸ਼ਾਹ ਹੈ, ਇੰਨਾ ਉਤਸ਼ਾਹ ਕਦੇ ਹੋਇਆ? ਇਹ ਕਿਉਂ ਹੈ? Because Shri Akal Takht Sahib.
Rakhra ਸਾਹਿਬ, ਇੱਕ ਪਾਸੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਦੂਜੇ ਪਾਸੇ ਸ਼੍ਰੋਮਣੀ Akali Dal sukhbir singh badal ਨੇ ਐਲਾਨ ਕਰਤਾ ਜਥੇਬੰਦਕ ਢਾਂਚੇ ਚੋਣਾਂ ਦਾ, ਤਾਂ ਕੀ ਸ੍ਰੀ ਅਕਾਲ ਤਖਤ ਸਾਹਿਬ ਇਹ ਆਦੇਸ਼ ਜਾਰੀ ਕਰ ਸਕਦਾ ਹੈ ਕਿ ਉਹਨਾਂ ਦੀ ਜਿਹੜੀ ਭਰਤੀ ਹੈ ਰੋਕ ਲੱਗੀ ਜਾਵੇ ਜਾਂ ਜਥੇਬੰਦਕ ਜਿਹੜਾ ਪ੍ਰਧਾਨ ਨਹੀਂ ਚੁਣਿਆ ਜਾਣਾ ਚਾਹੀਦਾ?
ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਜੋ ਉਹਨਾਂ ਨੇ ਕਿਹਾ, ਜੋ ਹੁਕਮ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਕਹੀਏ, ਅਸੀਂ ਇਹ ਗੱਲ ਕਹਾਂਗੇ, ਉਹ ਕਹਿਣੋਂ ਕਹਾਂਗੇ, ਕੋਈ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਹੀਂ ਕਹਿ ਸਕਦਾ। ਜੋ ਉਹਨਾਂ ਦਾ ਹੁਕਮ ਹੋਊਗਾ ਇਨ ਬਿਨ ਲਾਗੂ ਹੋਊਗਾ। ਜਿਹੜਾ ਨਹੀਂ ਮੰਨੂਗਾ ਉਹ ਖਤਮ ਹੋ ਜਾਊਗਾ।
ਰੱਖੜਾ ਸਾਹਿਬ, 25 ਐਕਟ ਬਣਿਆ ਹਟਾਉਣ ਦਾ ਜਿਵੇਂ ਵਿਧਾਨ ਹੈ, ਕਾਨੂੰਨ, ਤੁਹਾਨੂੰ ਨਹੀਂ ਲੱਗਦਾ ਵੀ ਕਾਨੂੰਨ ਇਦਾਂ ਦਾ ਹੈ ਹੀ ਨਹੀਂ?
ਇਹ ਕਾਨੂੰਨ ਤਾਂ ਇਹਨਾਂ ਨੇ ਆਪ ਬਣਾ ਲਿਆ। ਤੁਸੀਂ ਸੁਣੀ ਨਹੀਂ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਗੱਲ ਕਿ ਆ ਕੇ ਮੈਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਦੱਸਦੇ ਨੇ ਕਿ ਤੁਹਾਡੀ ਆਵਾਜ਼ ਹੈ ਉਹ ਸ਼੍ਰੀ ਅਕਾਲ ਤਖਤ ਦੇ ਚਾਰ ਦੀਵਾਰੀ ਦੇ ਵਿੱਚ ਹੀ ਹੈ, ਬਾਹਰ ਨਹੀਂ ਜਾ ਸਕਦੇ। ਮੈਨੂੰ ਤਾਂ ਇਹ ਸੀ ਕਿ ਮੇਰੀ ਆਵਾਜ਼ ਸਾਰੀ ਦੁਨੀਆ ਦੇ ਸਿੱਖਾਂ ਕੋਲ ਜਾਂਦੀ ਹੈ। ਅੱਜ ਉਹ ਦੱਸਤਾ ਲੋਕਾਂ ਨੇ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਦੀ ਆਵਾਜ਼ ਸਾਰੇ ਦੁਨੀਆ ਦੇ ਜਿੱਥੇ ਗੁਰੂ ਨਾਨਕ ਲੇਵਾ ਸਿੱਖ ਬੈਠੇ ਨੇ, ਉੱਥੇ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚਦੀ ਹੈ।
ਰੱਖੜਾ ਸਾਹਿਬ, ਜੇਕਰ ਤੁਹਾਡਾ akali dal ਬਣਦਾ ਹੈ ਤਾਂ ਕੀ ਅਗਲੇ ਸਮੇਂ ਦੇ ਵਿੱਚ ਕਿਸੇ ਪਾਰਟੀ ਦੇ ਨਾਲ ਅਲਾਈਅੰਸ ਦੇ ਵਿੱਚ ਜਾਓਗੇ ਜਾਂ ਫਿਰ ਇਕੱਲੇ ਆਪਣੇ ਦਮ ਦੇ ਉੱਤੇ ਚੋਣਾਂ ਲੜੋਗੇ?
ਇਹ ਤਾਂ ਗੁਰੂ ਨੇ ਦੱਸਣਾ, ਸੱਚੇ ਪਾਤਸ਼ਾਹ ਨੇ ਦੱਸਣਾ, ਉਹਦੀ ਮਿਹਰ ਨਾਲ ਹੋਣਾ। ਅੱਜ ਤਾਂ ਪੰਥ ਤਕੜਾ ਕਰਨਾ ਹੈ। ਸਾਡੀ ਇੱਕੋ ਇੱਕ ਗੱਲ ਹੈ ਕਿ ਪੰਥ ਨੂੰ ਤਕੜਾ ਕਿਵੇਂ ਕਰਨਾ।
ਪਰ ਸ਼ਹਿਰਾਂ ਦੇ ਵਿੱਚ ਲੋਕ ਰਾਏ ਚੱਲ ਰਹੀ ਹੈ ਵੀ ਜੇ bjp ਨਾਲ ਪੈਚਅਪ ਹੋਏਗਾ ਤਾਂ ਹੀ akali dal ਰਾਈਜ਼ ਕਰੇਗਾ।
ਮੈਂ ਕਹਿੰਦਾ ਜੋ ਪੰਥ ਕਹੂਗਾ, ਅਸੀਂ ਤਾਂ ਪੰਥ ਦੇ ਮੁਤਾਬਕ ਚੱਲਣਾ ਹੈ, ਜੋ ਗੁਰੂ ਕਹੂਗਾ ਉਹ ਕਰਨਾ ਹੈ। ਧੰਨਵਾਦ।
ਰੱਖੜਾ ਸਾਹਿਬ।